ਪੰਜਾਬ ਪੈਟਰੋਲੀਅਮ ਐਸੋਸੀਏਸ਼ਨ ਵੱਲੋਂ ਜਿਹੜੀ ਕਾਲ ਦਾ ਸੱਦਾ ਦਿੱਤਾ ਗਿਆ ਸੀ ਲਵੀ ਬੰਦ ਜਿਹੜਾ ਪੰਪ ਕੀਤੇ ਜਾਣਗੇ, ਲੇਕਿਨ ਸਾਡੇ ਨਾਲ ਪੰਪ ਦੇ ਜਿਹੜੇ ਮਾਲਕ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਪੰਪ ਤੁਸੀਂ ਕੱਲ੍ਹ ਜਿਹੜਾ ਸੱਦਾ ਦਿੱਤਾ ਗਿਆ ਬੰਦ ਕਰੋਗੇ ਤੇ ਕੀ ਮਤਲਬ ਕਿ ਉਹਦਾ ਪੈਟਰੋਲ ਲਗਾਤਾਰ ਉਸੇ ਤਰ੍ਹਾਂ ਹੀ ਤੁਹਾਨੂੰ ਪੈਟਰੋਲ ਜਿਵੇਂ ਜਿਵੇਂ ਪੈਟਰੋਲ ਦੀ ਆਮ ਪਹਿਲੋਂ ਵੀ ਪੈਟਰੋਲ ਦੇ ਰਹੇ ਉਵੇਂ ਚੱਲੇਗਾ। ਸਾਡੇ ਨਾਲ ਮਾਲਕ ਨੇ ਅਹ, ਆਪਣਾ ਪੰਪ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਸਰ, ਪੰਪ ਦੇ ਕਹਿੰਦੇ ਹੜਤਾਲ ਨੂੰ ਲੈ ਕੇ ਕੀ?
ਕੋਈ ਹੜਤਾਲ ਨਹੀਂ ਸਾਡੀ। ਆਮ ਬਿਨਾਂ ਉਹ ਤੇਲ ਮਿਲੇਗਾ, ਸਭ ਕੁਛ ਹੈ, ਆ ਤੇਲ ਆ ਰਿਹਾ, ਤੇਲ ਮਿਲੇਗਾ ਵੀ।
ਤੇ ਹੜ
ਸਰ ਸਰ ਬੋਲਦੇ ਪੰਪ ਦੇ ਮਤਲਬ ਹੜਤਾਲ ਨੂੰ ਲੈ ਕੇ ਐਸੋਸੀਏਸ਼ਨ ਵੱਲੋਂ?
ਕੋਈ ਐਸੋਸੀਏਸ਼ਨ ਨਹੀਂ, ਸੈਸ਼ਨ ਐਸੋਸੀਏਸ਼ਨ ਨੇ ਕੋਈ ਹੜਤਾਲ ਦੀ ਕਾਲ ਨਹੀਂ ਕੀਤੀ ਸਾਡੀ। ਪੰਜਾਬ ਪੈਟਰੋਲੀਅਮ ਡੀਲਰ ਐਸੋਸੀਏਸ਼ਨ ਨੇ ਕੋਈ ਹੜਤਾਲ ਦੀ ਕਾਲ ਨਹੀਂ ਕੀਤੀ।
ਤੇ
ਆਮ ਖੁੱਲ੍ਹੇਗਾ, ਆਮ ਮਿਲੇਗਾ।
ਲੋਕਾਂ ਨੂੰ ਕੋਈ ਦਿੱਕਤ ਹੈ ਸਰ?
ਕੋਈ ਦਿੱਕਤ ਕੋਈ ਦਿੱਕਤ ਨਹੀਂ ਆਏਗੀ।
ਤੁਸੀਂ ਪਰ ਸੇਲ ਪਰਚੇਜ਼ ਕਰ ਰਹੇ ਹੋ?
ਹਾਂਜੀ ਹਾਂਜੀ, ਮੇਰੀ ਗੱਡੀ ਅੱਜ ਵੀ ਆ ਰਹੀ ਹੈ, ਗੱਡੀ ਆਏਗੀ ਤੇ ਮਾਲ ਹੀ ਜਾਣਾ।
ਤੇ ਜਿਹੜੀ ਹੜਤਾਲ ਦੀ ਕਾਲ ਕਿਹਨਾਂ ਵੱਲੋਂ ਕੀਤੀ ਗਈ?
ਇਹ ਦੂਸਰੀ ਐਸੋਸੀਏਸ਼ਨ ਹੈ, ਉਹਨੇ ਕੀਤੀ ਹੋਏਗੀ ਜੋ ਕਾਲ, ਉਹਨਾਂ ਸਾਡਾ ਲੈਣ ਦੇਣ ਕੋਈ ਨਹੀਂ ਹੈਗਾ।
ਉਹ ਕਿੱਥੋਂ ਲਈ ਹੈ ਸਰ?
ਉਹ ਦੁਆਬਾ ਸਾਈਡ ਦੀ ਹੈਗੀ ਹੈ, ਉਹਨੇ ਕਾਲ ਦਿੱਤੀ ਹੈ, ਪਰ ਸਾਡਾ ਉਹਨਾਂ ਨਾਲ ਕੋਈ ਲੈਣ ਦੇਣ।
ਤੁਹਾਡਾ ਕੋਈ ਉਹਨਾਂ ਨੂੰ ਲੈਣ ਦੇਣ? ਪੰਪ ਰੂਟੀਨ ਤੇਲ ਤੁਹਾਨੂੰ ਚੀਜ਼ ਉਵੇਂ ਦੇਣਗੇ, ਤੁਹਾਡੀਆਂ ਗੱਡੀਆਂ ਆ ਰਹੀਆਂ ਸੀ,
ਹਾਂ ਹਾਂ, ਗੱਡੀ ਆ ਰਹੀ ਹੈ, ਪੈਟਰੋਲ ਦੋ ਦੋ ਜਾ ਰਹੇ ਹਾਂ, ਕੋਈ ਦਿੱਕਤ ਨਹੀਂ ਆਏਗੀ।
ਲੋਕਾਂ ਨੂੰ ਦਿੱਕਤ? ਬਿਲਕੁਲ ਜੀ, ਇਹਨਾਂ ਦਾ ਇਹੋ ਕਹਿਣਾ ਹੈ ਜਿਹੜੀ ਉਹ ਕਾਲ ਦਾ ਸੱਦਾ ਜਿਹੜਾ ਦਿੱਤਾ ਗਿਆ ਹੋਰ ਸ਼ਹਿਰ ਤੋਂ ਜੀ, ਪਰ ਉਹਨਾਂ ਨਾਲ ਸਾਡਾ ਕੋਈ ਲੈਣ ਦੇਣ ਨਹੀਂਗਾ। ਫਿਰੋਜ਼ਪੁਰ ਤੋਂ ਬੋਬੀ ਖੁਰਾਨਾ, ਫਾਸਟ ਨਿਊਜ਼। ਪੰਜਾਬ ਪੈਟਰੋਲੀਅਮ ਐਸੋਸੀਏਸ਼ਨ ਵੱਲੋਂ ਜਿਹੜੀ ਕਾਲ ਦਾ ਸੱਦਾ ਦਿੱਤਾ ਗਿਆ ਸੀ ਲਵੀ ਬੰਦ ਜਿਹੜਾ ਪੰਪ ਕੀਤੇ ਜਾਣਗੇ, ਲੇਕਿਨ ਸਾਡੇ ਨਾਲ ਪੰਪ ਦੇ ਜਿਹੜੇ ਮਾਲਕ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਪੰਪ ਤੁਸੀਂ ਕੱਲ੍ਹ ਜਿਹੜਾ ਸੱਦਾ ਦਿੱਤਾ ਗਿਆ ਬੰਦ ਕਰੋਗੇ ਤੇ ਕੀ ਮਤਲਬ ਕਿ ਉਹਦਾ ਪੈਟਰੋਲ ਲਗਾਤਾਰ ਉਸੇ ਤਰ੍ਹਾਂ ਹੀ ਤੁਹਾਨੂੰ ਪੈਟਰੋਲ ਜਿਵੇਂ ਜਿਵੇਂ ਪੈਟਰੋਲ ਦੀ ਆਮ ਪਹਿਲੋਂ ਵੀ ਪੈਟਰੋਲ ਦੇ ਰਹੇ ਉਵੇਂ ਚੱਲੇਗਾ। ਸਾਡੇ ਨਾਲ ਮਾਲਕ ਨੇ ਅਹ, ਆਪਣਾ ਪੰਪ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਸਰ, ਪੰਪ ਦੇ ਕਹਿੰਦੇ ਹੜਤਾਲ ਨੂੰ ਲੈ ਕੇ ਕੀ?
ਕੋਈ ਹੜਤਾਲ ਨਹੀਂ ਸਾਡੀ। ਆਮ ਬਿਨਾਂ ਉਹ ਤੇਲ ਮਿਲੇਗਾ, ਸਭ ਕੁਛ ਹੈ, ਆ ਤੇਲ ਆ ਰਿਹਾ, ਤੇਲ ਮਿਲੇਗਾ ਵੀ।
ਤੇ ਹੜ ਹੜ
ਸਰ ਸਰ ਬੋਲਦੇ ਪੰਪ ਦੇ ਮਤਲਬ ਹੜਤਾਲ ਨੂੰ ਲੈ ਕੇ ਐਸੋਸੀਏਸ਼ਨ ਵੱਲੋਂ?
ਕੋਈ ਐਸੋਸੀਏਸ਼ਨ ਨਹੀਂ, ਸੈਸ਼ਨ ਐਸੋਸੀਏਸ਼ਨ ਨੇ ਕੋਈ ਹੜਤਾਲ ਦੀ ਕਾਲ ਨਹੀਂ ਕੀਤੀ ਸਾਡੀ। ਪੰਜਾਬ ਪੈਟਰੋਲੀਅਮ ਡੀਲਰ ਐਸੋਸੀਏਸ਼ਨ ਨੇ ਕੋਈ ਹੜਤਾਲ ਦੀ ਕਾਲ ਨਹੀਂ ਕੀਤੀ।
ਤੇ
ਆਮ ਖੁੱਲ੍ਹੇਗਾ, ਆਮ ਮਿਲੇਗਾ।
ਲੋਕਾਂ ਨੂੰ ਕੋਈ ਦਿੱਕਤ ਹੈ ਸਰ?
ਕੋਈ ਦਿੱਕਤ ਕੋਈ ਦਿੱਕਤ ਨਹੀਂ ਆਏਗੀ।
ਤੁਸੀਂ ਪਰ ਸੇਲ ਪਰਚੇਜ਼ ਕਰ ਰਹੇ ਹੋ?
ਹਾਂਜੀ ਹਾਂਜੀ, ਮੇਰੀ ਗੱਡੀ ਅੱਜ ਵੀ ਆ ਰਹੀ ਹੈ, ਗੱਡੀ ਆਏਗੀ ਤੇ ਮਾਲ ਹੀ ਜਾਣਾ।
ਤੇ ਜਿਹੜੀ ਹੜਤਾਲ ਦੀ ਕਾਲ ਕਿਹਨਾਂ ਵੱਲੋਂ ਕੀਤੀ ਗਈ?
ਇਹ ਦੂਸਰੀ ਐਸੋਸੀਏਸ਼ਨ ਹੈ, ਉਹਨੇ ਕੀਤੀ ਹੋਏਗੀ ਜੋ ਕਾਲ, ਉਹਨਾਂ ਸਾਡਾ ਲੈਣ ਦੇਣ ਕੋਈ ਨਹੀਂ ਹੈਗਾ।
ਉਹ ਕਿੱਥੋਂ ਲਈ ਹੈ ਸਰ?
ਉਹ ਦੁਆਬਾ ਸਾਈਡ ਦੀ ਹੈਗੀ ਹੈ, ਉਹਨੇ ਕਾਲ ਦਿੱਤੀ ਹੈ, ਪਰ ਸਾਡਾ ਉਹਨਾਂ ਨਾਲ ਕੋਈ ਲੈਣ ਦੇਣ।
ਤੁਹਾਡਾ ਕੋਈ ਉਹਨਾਂ ਨਾਲ ਲੈਣ ਦੇਣ? ਪੰਪ ਰੂਟੀਨ ਤੇਲ ਤੁਹਾਨੂੰ ਚੀਜ਼ ਉਵੇਂ ਦਿਓਗੇ?
ਹਾਂ
ਤੁਹਾਡੀਆਂ ਗੱਡੀਆਂ ਆ ਰਹੀਆਂ ਸੀ?
ਗੱਡੀ ਆ ਰਹੀ ਹੈ, ਕੋਈ ਇੱਧਰ ਉੱਧਰ ਜਾਣੀ, ਕੋਈ ਦਿੱਕਤ ਨਹੀਂ ਆਈ।
ਲੋਕ ਪੰਪ ਦਿੱਤਾ। ਬਿਲਕੁਲ ਜੀ, ਇਹਨਾਂ ਦਾ ਇਹੋ ਕਹਿਣਾ ਹੈ, ਜਿਹੜੀ ਉਹ ਕਾਲ ਦਾ ਸੱਦਾ ਜਿਹੜਾ ਦਿੱਤਾ ਗਿਆ ਹੋਰ ਸ਼ਹਿਰ ਤੋਂ ਜੀ, ਪਰ ਉਹਨਾਂ ਨਾਲ ਸਾਡਾ ਕੋਈ ਲੈਣ ਦੇਣ ਨਹੀਂਗਾ। ਫਿਰੋਜ਼ਪੁਰ ਤੋਂ ਬੋਬੀ ਖੁਰਾਨਾ, ਫਾਸਟ ਨਿਊਜ਼।